ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BS Sodhi. Punjab ਸਰਕਾਰ ਵੱਲੋਂ ਰਜਿਸਟਰੀਆਂ ਦੇ ਕੰਮ ਨੂੰ ਸੌਖਾ ਕਰਨ ਲਈ ਪੂਰੇ ਪੰਜਾਬ ਵਿੱਚ ਚਲਾਈ ਗਈ ਸਕੀਮ, ਜਿਸ ਨਾਲ ਜ਼ਮੀਨਾਂ ਦੀਆਂ ਰਜਿਸਟਰੀਆਂ ਕਰਾਉਣ ਲਈ ਰਜਿਸਟ੍ਰੇਸ਼ਨ ਦੇ ਕੰਮ ਨੂੰ ਸੌਖਾ ਕਰਨ ਲਈ ਤਹਿਸੀਲ ਦਫ਼ਤਰ ਫਗਵਾੜਾ ਵਿਖੇ ਬਣੇ Easy Registration ਵਰਕ ਦੇ ਕੰਮ ਦੀ ਅੱਜ ਸ਼ੁਰੂਆਤ ਹੋ ਚੁੱਕੀ ਹੈ। ਇਸ ਨਾਲ ਰਜਿਸਟ੍ਰੇਸ਼ਨ ਦੇ ਕੰਮ ਵਿੱਚ ਪਾਰਦਰਸ਼ਤਾ ਵਧੇਗੀ। ਰਜਿਸਟਰੀ ਦਾ ਕੰਮ 45 ਮਿੰਟ ਦੇ ਵਿੱਚ ਹੋ ਜਾਵੇਗਾ। ਰਜਿਸਟਰੀ ਵਿੱਚ ਨਾ ਦੇਰੀ, ਨਾ ਰਿਸ਼ਵਤ ਖੋਰੀ। ਸੇਵਾ ਕੇਂਦਰ ਵਸੀਕਾ ਸਹਾਇਕਾਂ ਲਈ ਖੁੱਲ੍ਹਾ ਹੈ। ਇਸ ਦੇ ਬਾਹਰ ਫੀਸ ਦਾ ਸ਼ਡਿਊਲ ਲਗਾਇਆ ਗਿਆ ਹੈ ਤਾਂ ਕਿ ਰਜਿਸਟ੍ਰੇਸ਼ਨ ਕਰਾਉਣ ਲਈ ਆਈ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਆਵੇ। Easy Registration ਦੀ ਸ਼ੁਰੂਆਤ ਸ਼੍ਰੀ ਜਸ਼ਨਜੀਤ ਸਿੰਘ, PCS, ਉਪ ਮੰਡਲ ਮੈਜਿਸਟ੍ਰੇਟ ਫਗਵਾੜਾ ਵੱਲੋਂ ਮੌਕੇ ਤੇ ਹਾਜ਼ਰ ਹੋ ਕੇ ਕਰਵਾਈ ਗਈ। ਪੇਸ਼ ਹੈ ਇੱਕ ਰਿਪੋਰਟ।
ਹਾਂਜੀ, ਅੱਜ ਪੰਜਾਬ ਭਰ ਵਿੱਚ Easy Registration ਦਾ ਕੰਮ ਆਫੀਸ਼ੀਅਲੀ ਲਾਂਚ ਹੋ ਰਿਹਾ। ਸੌਫਟ ਲਾਂਚ ਕੁਝ ਦੇਰ ਪਹਿਲਾਂ ਕੀਤਾ ਗਿਆ ਸੀ। ਅੱਜ ਮਾਨਯੋਗ CM ਸਾਹਿਬ ਫਤਿਹਗੜ੍ਹ ਸਾਹਿਬ ਤੋਂ ਇਹਨੂੰ ਲਾਂਚ ਕਰ ਰਹੇ ਨੇ ਜੀ। ਉਸੇ ਪੈਟਰਨ ਤੇ ਫਗਵਾੜੇ 'ਚ ਵੀ ਅੱਜ ਰਸਮੀ ਤੌਰ ਤੇ ਸ਼ੁਰੂ ਹੋ ਗਿਆ ਜੀ ਕੰਮ ਤੇ ਬਹੁਤ ਲੋਕਾਂ ਨੂੰ ਕਨਵੀਨੀਅੰਸ ਹੈ। ਜਿੰਨੇ ਲੋਕਾਂ ਨਾਲ ਆਪਾਂ ਗੱਲਬਾਤ ਕੀਤੀ, ਉਹ ਕਾਫੀ ਕੰਫਰਟੇਬਲ ਨੇ। 10 ਤੋਂ 15 ਮਿੰਟ ਲੱਗ ਰਹੇ ਨੇ ਜੀ ਰਜਿਸਟਰੀ ਹੋਣ ਲਈ ਤੇ ਉਮੀਦ ਕਰਦੇ ਹਾਂ ਸਰਕਾਰ ਦਾ ਇਹ ਉਪਰਾਲਾ ਲੋਕਾਂ ਨੂੰ ਬਹੁਤ ਬਹੁਤ ਮਦਦ ਦੇਗਾ ਤੇ ਆਉਣ ਵਾਲੇ ਸਮੇਂ 'ਚ ਇਹ ਪ੍ਰੋਸੈਸ ਬਾਕੀ ਸਟੇਟਸ ਵੀ ਅਡਾਪਟ ਕਰਨ ਦੀ ਕੋਸ਼ਿਸ਼ ਕਰਨਗੇ।
ਗੁਰਪ੍ਰੀਤ ਸਿੰਘ ਜੀ।
ਹਾਂ, ਕਿਹੜੇ ਪਿੰਡ ਤੋਂ ਆ ਜੀ?
ਫਗਵਾੜੇ ਦੇ ਆ ਜੀ।
ਹਾਂ, ਰਜਿਸਟਰੀ ਬਾਰੇ ਅੱਜ ਇੱਧਰ ਆਏ ਆ ਕਚਹਿਰੀਆਂ 'ਚ, ਕੀ ਕਹਿਣਾ ਚਾਹੁੰਦੇ ਆ?
ਬਹੁਤ ਵਧੀਆ ਕੀਤਾ ਜੀ ਜੋ ਕੀਤਾ ਇਹਨਾਂ ਨੇ। ਆਨਲਾਈਨ ਜਿਹੜਾ ਕੰਮ ਕੀਤਾ ਆ, ਸਾਰੇ ਜਣੇ ਛੇਤੀ ਫ੍ਰੀ ਹੋ ਰਹੇ ਆ ਜੀ। ਅੱਗੇ ਸਾਰਾ ਸਾਰਾ ਦਿਨ ਲੱਗਦਾ ਹੁੰਦਾ ਸੀ, ਹੁਣ 10-15 ਮਿੰਟ ਦੇ ਵਿੱਚ ਵਿੱਚ ਰਜਿਸਟਰੀ ਕਰਾ ਕੇ ਫ੍ਰੀ ਹੋ ਜਾਈਦਾ।
ਸਰਕਾਰ ਨੂੰ ਕੀ ਮੈਸੇਜ ਛੱਡਣਾ ਚਾਹੁੰਦੇ?
ਬਹੁਤ ਵਧੀਆ ਕੰਮ ਕਰ ਰਹੀ ਹੈ ਜੀ, ਜੋ ਵੀ ਹੈਗਾ ਇਹ ਕੀਤਾ ਹੈ ਸਾਰਾ, ਡੇ ਬਾਈ ਡੇ ਜੋ ਵੀ ਇਨਕਰੀਜ਼ ਹੋ ਰਿਹਾ।
ਚੱਲੀਏ।
ਮੇਰਾ ਨਾਮ ਕਮਰਪਾਲ ਸਿੰਘ ਹੈ ਜੀ।
ਹਾਂਜੀ, ਕਿਹੜੇ ਪਿੰਡ ਤੋਂ ਆਪਾਂ?
ਮੈਂ ਫਗਵਾੜੇ ਤੋਂ ਹਾਂ ਜੀ।
ਹਾਂ, ਅੱਜ ਇੱਥੇ ਆਏ ਆ ਕੀ
ਕੀ ਕੰਮ ਲਈ ਆਏ?
ਸਰ, ਮੇਰੀ ਰਜਿਸਟਰੀ ਦਾ ਕੰਮ ਸੀ, ਇਮਿਊਟੇਬਿਲਿਟੀ ਕਰਾਉਣੀ ਸੀਗੀ ਮੈਂ ਆਪਣੀ।
ਹਾਂ, ਕਿੱਦਾਂ ਦਾ ਲੱਗਾ ਤੁਹਾਨੂੰ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਵਾ?
ਬਸ ਵਧੀਆ ਸੀ, ਬੜੀ ਛੇਤੀ ਕੰਮ ਹੋਇਆ ਸਾਡਾ।
ਤੇ ਕਿੰਨੇ ਕੁ ਟਾਈਮ ਦੇ ਵਿੱਚ ਤੁਹਾਡਾ ਸਾਰਾ ਕੰਮ ਹੋ ਗਿਆ ਹੈ?
ਹਾਰਡਲੀ 15 ਜਾਂ 20 ਮਿੰਟ ਦੇ ਵਿੱਚ ਵਿੱਚ ਕੰਮ ਹੋ ਗਿਆ ਸਾਡਾ।
ਕੀ ਸਰਕਾਰ ਨੂੰ ਕਹਿਣਾ ਚਾਹੁੰਦੇ ਆਪਾਂ?
ਇਹ ਜਿਹੜੀ ਆਨਲਾਈਨ ਪ੍ਰੋਸੀਜਰ ਹੈ, ਵਧੀਆ ਇਹ। ਹੁਣ ਲੋਕਾਂ ਨੂੰ ਪਰੇਸ਼ਾਨੀ ਘੱਟ ਹੁੰਦੀ ਹੈ, ਲਾਈਨਾਂ 'ਚ ਨਹੀਂ ਲੱਗਣਾ ਪੈਂਦਾ। ਤੁਸੀਂ ਆਪ ਵੀ ਦੇਖ ਸਕਦੇ ਹੋ ਤੇ ਕੰਮ ਬਹੁਤ ਈਜ਼ੀ ਹੋ ਜਾਂਦਾ।
ਅੱਜ ਜਿਹੜਾ ਹੈ ਆਪਣਾ Easy Registration ਦਾ ਜਿਹੜਾ ਲਾਂਚ ਹੈ, ਰਸਮੀ ਤੌਰ ਤੇ ਲਾਂਚ ਹੋ ਚੁੱਕੀ ਹੈ ਤੇ ਆਲ ਓਵਰ ਪੰਜਾਬ ਦੇ ਵਿੱਚ ਇਹ ਲਾਂਚ ਹੋਈ ਹੈ। ਤੇ ਅੱਜ ਅਸੀਂ ਫਗਵਾੜੇ ਤੋਂ ਵੀ ਸੇਮ ਪੈਟਰਨ ਦੇ ਉੱਪਰ, ਮਤਲਬ ਜਿਵੇਂ ਸਾਨੂੰ ਹਾਇਰ ਅਫਸਰ ਦੀਆਂ ਸਾਡੀਆਂ ਇੰਸਟਰਕਸ਼ਨ ਸੀਗੀਆਂ, ਉਹਨਾਂ ਨੂੰ ਫੋਲੋ ਕਰਦੇ ਹੋਏ ਅਸੀਂ ਇੱਥੇ ਵੀ ਰਜਿਸਟ੍ਰੇਸ਼ਨ ਦਾ ਜਿਹੜਾ ਰਸਮੀ ਤੌਰ ਤੇ ਲਾਂਚ ਕਰ ਦਿੱਤੀ ਹੈ। ਤੇ ਪ੍ਰੋਪਰ ਸਰਕਾਰ ਵੱਲੋਂ ਸਾਨੂੰ ਇੱਕ ਟੀਮ ਦਿੱਤੀ ਹੋਈ ਹੈ ਜੋ ਰਜਿਸਟ੍ਰੇਸ਼ਨ ਦਾ ਕੰਮ ਅੰਦਰੋਂ ਹੀ ਕਰ ਸਕਦੇ ਹਾਂ। ਜਿਵੇਂ ਸਾਡਾ ਹੈਲਪ ਡੈਸਕ ਜਿਹੜਾ ਕਾਊਂਟਰ ਹੈ, ਉੱਥੋਂ ਕੋਈ ਵੀ ਮਤਲਬ ਬੰਦਾ ਆ ਕੇ ਰਜਿਸਟਰੀ ਆਪਣੀ ਪ੍ਰੋਪਰ ਲਿਖਵਾ ਸਕਦਾ ਅਤੇ ਆਪ ਵੀ ਲਿਖ ਕੇ ਪਾ ਸਕਦਾ। ਅਤੇ ਉਹਦੇ ਵਾਸਤੇ ਪ੍ਰੀ ਸਕਰੂਟਨੀ ਜਿਹੜਾ ਹੈ ਉਹ ਅਪਰੂਵਲ ਲੈਣ ਤੋਂ ਬਾਅਦ ਤੁਸੀਂ ਕਦੋਂ ਵੀ ਅਪੋਇੰਟਮੈਂਟ ਲੈ ਸਕਦੇ ਹੋ ਅਤੇ ਵਿਦਇਨ 30 ਮਿੰਟਸ ਦੇ ਵਿੱਚ ਤੁਹਾਡੀ ਰਜਿਸਟਰੀ ਜਿਹੜੀ ਉਹ ਹੋ ਜਾਣੀ ਹੈ।
ਜਿਹੜਾ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ ਵਾ ਕਿ ਜਨਤਾ ਲਈ ਸਹੂਲਤ ਲਈ, ਕੀ ਕਹਿਣਾ ਚਾਹੁੰਦੇ ਆਪਾਂ?
ਜਨਤਾ ਦੀ ਸਹੂਲਤ ਵਾਸਤੇ ਜੀ ਮਤਲਬ ਇਹ ਹੈ, ਇੱਥੇ ਮਤਲਬ ਮੇਨ ਤਾਂ ਮਤਲਬ ਫਾਸਟ ਡਿਲੀਵਰੀ ਹੈ ਡਾਕੂਮੈਂਟਸ ਦੀ, ਜੋ ਅਸੀਂ ਮਤਲਬ 10 ਤੋਂ 20 ਮਿੰਟ ਮੈਕਸੀਮਮ ਲੱਗਦੇ ਨੇ ਡਾਕੂਮੈਂਟਸ ਨੂੰ, ਅਤੇ ਉਹ ਅਸੀਂ ਮਤਲਬ ਕਰ ਰਹੇ ਹਾਂ ਜੀ।